ਗੈਂਗਸਟਰ ਅਤੇ ਪੁਲਿਸ ਵਿੱਚ ਮੁਕਾਬਲਾ, ਪੁਲਿਸ ਮੁਕਾਬਲੇ ਦੌਰਾਨ ਦੋ ਗੈਂਗਸਟਰ ਜ਼ਖਮੀ। ਮੋਹਾਲੀ ਦੇ ਡੇਰਾਬੱਸੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਥੇ ਲਾਰੈਂਸ ਗੈਂਗ ਦੇ ਚਾਰ ਗੈਂਗਸਟਰਾਂ ਦਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮੁਕਾਬਲੇ ਦੌਰਾਨ ਦੋ ਗੈਂਗਸਟਰ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਕ ਅੱਜ ਦੁਪਹਿਰ ਡੇਰਾਬੱਸੀ ਅੰਬਾਲਾ ਹਾਈਵੇ ਨੇੜੇ ਇੱਕ ਘਰ 'ਚ ਉਕਤ ਗੈਂਗਸਟਰ ਲੁਕੇ ਹੋਏ ਸਨ। ਘਰ ਦੀ ਤਲਾਸ਼ੀ ਲੈਣ ਦੌਰਾਨ ਚਾਰ ਗੈਂਗਸਟਰਾਂ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ। ਜਵਾਬੀ ਕਾਰਵਾਈ ਦੌਰਾਨ ਐਂਟੀ ਗੈਂਗਸਟਰ ਟਾਸਕ ਫੋਰਸ ਅਤੇ ਐਸਏਐਸ ਨਗਰ ਪੁਲਿਸ ਵੱਲੋਂ ਵੀ ਗੋਲੀਆਂ ਚਲਾਈਆਂ ਗਈਆਂ, ਜਿਸ ਦੌਰਾਨ ਦੋ ਗੈਂਗਸਟਰ ਜ਼ਖਮੀ ਹੋ ਗਏ ਅਤੇ ਦੋ ਨੇ ਸਰੈਂਡਰ ਕਰ ਦਿੱਤਾ। ਮਿਲੀ ਜਾਣਕਾਰੀ ਅਨੁਸਾਰ ਇਹ ਗਰੁੱਪ ਆਪਣੇ ਵਿਦੇਸ਼ੀ ਹੈਂਡਲਰ ਦੇ ਨਿਰਦੇਸ਼ਾਂ ਤੇ ਕੰਮ ਕਰ ਰਹੇ ਸਨ ਅਤੇ ਟਰਾਈ ਸਿਟੀ ਅਤੇ ਪਟਿਆਲਾ ਖੇਤਰ 'ਚ ਟਾਰਗੇਟਿੰਗ ਹਮਲਿਆਂ ਦੀ ਯੋਜਨਾ ਬਣਾ ਰਹੇ ਸਨ। ਉਕਤ ਗੈਂਗਸਟਰਾਂ ਕੋਲ ਸੱਤ ਪਿਸਤੌਲਾਂ 32 ਬੋਰ ਅਤੇ 70 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਰਣਵੀਰ ਸਿੰਘ ਲਾਲੜੂ ਦੀ ਵਿਸ਼ੇਸ਼ ਰਿਪੋਰਟ।
ਵੀ ਸਾਨੂੰ ਇਨਪੁਟ ਸੀ ਵੀ ਇਹ ਅੱਜ ਇਕੱਠੇ ਹੋ ਕੇ ਕੁਝ ਕਰ ਰਹੇ ਨੇ ਤੇ ਉੱਥੇ ਹੀ ਅਸੀਂ ਫਿਰ ਇਹਨੂੰ ਪ੍ਰੀਵੈਂਟ।
ਦੋਨਾਂ ਨੇ ਸਰੈਂਡਰ ਕਰਤਾ, ਬਾਕੀ ਦੋ ਤੇ
ਦੋ ਸਰੈਂਡਰ ਕਰੇ, ਦੋ ਨੇ ਫਾਇਰ ਕੀਤਾ ਸੀ, ਉਹ ਇੰਜਰਡ।
ਠੀਕ ਹੈ, ਇਹ ਬਾਈਕ ਤੇ ਐਕਟਿਵਾ ਜਿਹੜੀ?
ਹਾਂ, ਇਹ ਬਾਈਕ ਹੈ, ਇੱਕ ਐਕਟਿਵਾ, ਉਹ ਅੱਗੇ ਅਸੀਂ ਫਰਦਰ ਦੇਖਾਂਗੇ ਕਿੱਥੋਂ ਆਉਂਦੀ।
ਠੀਕ ਹੈ, ਤੇ ਬਿਲਕੁਲ ਜਿਹੜੀ ਡਿਪਟੀ ਸੁਪਰਡੈਂਟ ਆਫ ਪੁਲਿਸ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਕਾਫੀ ਜਿਹੜੀ ਪਿਸਟਲ ਵੀ ਰਿਕਵਰ ਕੀਤੀ ਗਈ ਹੈ, ਜਿੰਦਾ ਕਾਰਤੂਸ ਵੀ ਰਿਕਵਰ ਕੀਤੇ ਗਏ ਨੇ ਤੇ ਅੱਗੇ ਕਿਸ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਕਿਸ ਤਰ੍ਹਾਂ ਦੀ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹਦੇ ਵਿੱਚ ਬਹੁਤ
ਵਿੱਚ ਜਿਹੜਾ ਹੈਗਾ ਇੱਕ ਪੁਲਿਸ ਨੂੰ ਟਿਪ ਆਫ ਆਈ ਸੀਗੀ ਕਿ ਇੱਕ ਗੈਂਗ ਦੀ ਵੈਪਨਸ ਦੀ ਡਿਲੀਵਰੀ ਹੋਣ ਲੱਗੀ ਹੈ ਤੇ ਤਿੰਨ ਤੋਂ ਚਾਰ ਬੰਦੇ ਹੈਗੇ ਆ ਜਿਹੜੇ ਵੈਪਨਸ ਅੱਗੇ ਸਪਲਾਈ ਕਰਨ ਲਈ ਲੈ ਕੇ ਜਾ ਰਹੇ ਆ। ਤਾਂ ਉਹ ਪਿੱਛਾ ਕਰਦੇ ਹੋਏ ਜੀ ਡੀਐਸਪੀ ਡੇਰਾਬੱਸੀ ਆਪਣੇ ਵਿਕਰਮ ਬਰਾੜ ਸਾਹਿਬ ਨੇ, ਜਿਹੜਾ ਪੁਰਾਣਾ ਵੀ ਤੁਹਾਨੂੰ ਪਤਾ ਹੈਗਾ, ਜਦੋਂ ਇੱਕ ਘੱਗਰ ਦੇ ਕੰਢੇ ਤੇ ਆਪਣਾ ਐਨਕਾਊਂਟਰ ਹੋਇਆ ਸੀਗਾ, ਇਹ ਉਹੀ ਗੈਂਗ ਹੈਗਾ। ਗੋਲਡੀ ਢਿੱਲੋਂ ਇਹਨਾਂ ਦਾ ਮੇਨ ਹੈੱਡ ਹੈਗਾ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਦਾ ਆਪਰੇਟਿਵ ਹੈਗਾ। ਨਾਲ ਇਹਨਾਂ ਦੇ ਇੱਕ ਬੰਦਾ ਹੋਰ ਜਿਹੜਾ ਫਿਗਰ ਹੋਇਆ, ਮਨਦੀਪ ਸਿੰਘ ਹੈਗਾ, ਜਿਹੜਾ ਸਪੇਨ ਬੇਸਡ ਹੈ ਬੇਸਿਕਲੀ, ਉਹ ਇਸ ਮੋਡਿਊਲ ਨੂੰ ਤਿਆਰ ਕਰ ਰਹੇ ਸੀਗੇ ਜੀ। ਇਹਨਾਂ ਦੇ ਵਿੱਚ ਜਦੋਂ ਇੱਥੇ ਦਬਿਸ਼ ਬਣਾਈ ਗਈ ਤਾਂ ਤਕਰੀਬਨ ਅੰਦਰੋਂ ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰਿੰਗ ਕੀਤੀ। ਉਹਦੇ ਚ ਤਕਰੀਬਨ ਚਾਰ ਇਹ ਮੁਲਾਜ਼ਮ ਅਸੀਂ ਮੁਲਜ਼ਮ ਰਾਉਂਡ ਅਪ ਕੀਤੇ ਆ। ਦੋ ਦੇ ਜਿਹੜਾ ਹੈਗਾ ਜੀ ਲੈਗ ਸ਼ਾਟ ਹੋਇਆ ਤੇ ਦੋ ਨੇ ਸਰੈਂਡਰ ਕਰਤਾ ਸੀ।
ਸਰ, ਜਦੋਂ ਜਿਹੜਾ ਪਹਿਲਾ ਐਨਕਾਊਂਟਰ ਹੋਇਆ ਸੀਗਾ, ਉਸੇ ਦੌਰਾਨ ਮਿਸਿੰਗ ਹੋਏ ਸੀ ਤਾਂ ਹੁਣ ਦੁਬਾਰਾ?
ਨਹੀਂ, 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 ਉਦੋਂ ਨਹੀਂ ਹੋਏ ਸੀ ਜੀ। ਉਹਦੇ ਤੋਂ ਜਦੋਂ ਆਪਾਂ ਨੇ ਉਹ ਬੰਦੇ ਫੜੇ ਸੀਗੇ, ਉਹਨਾਂ ਦੀ ਪੁੱਛਤਾਛ ਕੀਤੀ ਗਈ ਤਾਂ ਹੋਰ ਅੱਗੇ ਲੀਡਸ ਆਈਆਂ ਸੀਗੀਆਂ ਵੀ ਹੋਰ ਕਿਹੜੇ-ਕਿਹੜੇ ਬੰਦੇ ਇਹਨਾਂ ਦੇ ਗੈਂਗ ਦੇ ਵਿੱਚ ਇਨਵੋਲਵ ਹੋ ਸਕਦੇ ਆ, ਜਿਹੜੇ ਇੱਥੇ ਆਪਰੇਟਿਵ ਹੈਗੇ ਇਹਨਾਂ ਦੇ ਗੈਂਗ ਦੇ। ਉਹ ਹੁਣ ਰਿਕਵਰੀ ਟੋਟਲ ਸੱਤ ਪਿਸਟਲ ਹੈਗੇ ਆ ਜੀ ਟੋਟਲ।
ਰਿਕਵਰੀ ਕਿੰਨੀ ਕੁ ਹੋਈ ਹੈ?
ਦੋ ਇਹਨਾਂ ਦੇ ਕੋਲ ਸੀ, ਪੰਜ ਇੱਕ ਦੂਜੇ ਪਾਸੇ ਸੀਗੇ ਤੇ ਤਕਰੀਬਨ 70 ਗੋਲੀਆਂ ਜਿੰਦਾ ਕਾਰਤੂਸ ਰਿਕਵਰ ਹੋਏ ਆ।
ਸਰ, ਇਹ ਕੋਈ ਇੰਪੋਰਟਡ ਹੈ ਪਿਸਟਲ ਕੋਈ ਹੈ?
ਨਹੀਂ, 32 ਬੋਰ ਦੇ ਪਿਸਟਲ ਹੈ ਜੀ ਸਰ ਤੋਂ ਸਾਰੇ। ਜੀ ਜੀ।
ਸਰ, ਇਹ ਪਹਿਲਾਂ ਵੀ ਕਿਸੇ ਵਾਰਦਾਤ 'ਚ ਸ਼ਾਮਿਲ?
ਪਹਿਲਾਂ ਇਹ ਨਹੀਂ, ਗੈਂਗ ਰਿਲੇਟਡ ਇਹਨਾਂ ਦਾ ਹਲੇ ਤੱਕ ਕੋਈ ਜਿਹੜਾ ਹੈਗਾ ਐਂਗਲ ਆਪਾਂ ਨੂੰ ਨਹੀਂ ਮਿਲਿਆ ਹੈਗਾ। ਕ੍ਰਾਈਮ ਜ਼ਰੂਰ ਇਹਨਾਂ ਦੇ ਚੋਰੀ ਜਾਂ ਸਨੈਚਿੰਗ ਦੇ ਪਰਚੇ ਇਹਨਾਂ ਤੇ ਹੈਗੇ ਆ ਜੀ।
ਸਰ, ਜਿਹੜੀ ਮੋਟਰਸਾਈਕਲ ਜਿਹੜੀ ਬਰਾਮਦ ਹੋਈਆਂ ਹੈ, ਜਿਹੜੀ ਦੋ, ਇਹਦੇ ਨੰਬਰ ਦਾ ਟਰੇਸ ਵਗੈਰਾ?
ਨਹੀਂ, ਦੇਖਣੇ ਹਲੇ ਹੁਣ ਹੁਣੀ ਰਿਕਵਰ ਹੋਏ ਆ ਜੀ, ਹੁਣ ਅੱਗੇ ਤਫਤੀਸ਼ 'ਚ।
ਕਿੰਨੇ ਵਹੀਕਲ ਸੀ ਸਰ ਇਹ?
ਦੋ ਵਹੀਕਲ ਹੈਗੇ ਜੀ ਇਹਨਾਂ ਕੋਲ ਤੇ ਹੁਣ ਉਹ ਰਿਕਵਰ ਇਹਨਾਂ ਦੀ ਅੱਗੇ ਕਰਾਂਗੇ ਵੀ ਕਿਹਦੀ ਮਾਲਕੀਅਤ ਹੈਗੀ, ਕਿਹਦੇ ਹੈਗੇ ਤੇ ਕੀ ਚੋਰੀ ਦੇ ਇਹਨਾਂ ਦੇ ਆਪਣੇ। ਠੀਕ ਹੈ ਜੀ, ਚਲੋ, thank you.